ਵਾਹਿਗੁਰਜੀ ਦਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਪੂਰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਸਰਦਾ ਨਾਲ ਸਿੱਖ ਸੱਚੇ ਪਾਤਸ਼ਾਹ ਜੀ ਕਹਿ ਕੇ ਸਤਿਕਾਰ ਦਿੰਦੇ ਹਨ ਬਾਦਸ਼ਾਹ ਜਹਾਂਗੀਰ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ ਸਭ ਸੰਗਤ ਜਿਸ ਦਰਸ਼ਨ ਕੋ ਆਵੇ ਸੱਚੇ ਪਾਤਸ਼ਾਹ ਕਹਿ ਕੇ ਬੁਲਾਵੇ ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਜਹਾਂਗੀਰ ਬਾਦਸ਼ਾਹ ਸੈਰ ਕਰਨ ਗਏ ਤਾਂ ਜਿੱਥੇ ਟਿਕਾਣਾ ਕੀਤਾ ਗੁਰੂ ਜੀ ਤੇ ਬਾਦਸ਼ਾ ਦਾ ਡੇਰਾ ਕੋਲੋਂ ਕੋਲ ਸੀ ਇੱਕ ਗਰੀਬ ਕਾਈ ਸਿੱਖ ਭੁਲੇਖੇ ਨਾਲ ਬਾਦਸ਼ਾ ਜਹਾਂਗੀਰ ਦੇ ਤੰਬੂ ਵਿੱਚ ਚਲਾ ਗਿਆ ਤੇ ਟਕਾ ਅਤੇ ਘਾ ਦੀ ਪੰਡ ਰੱਖ ਕੇ ਬਾਦਸ਼ਾ ਨੂੰ ਕਿਹਾ ਸੱਚੇ ਬਾਦਸ਼ਾ ਜਮਾ ਤੋਂ ਬਚਾਉਣਾ ਮੇਰਾ ਜਨਮ ਮਰਨ ਕਟਣਾ ਜੀ ਕਿਰਪਾ ਕਰਨੀ ਸੁਣ ਕੇ ਬਾਦਸ਼ਾ ਨੂੰ ਅੰਦਰੋਂ ਕੁਝ ਮਹਿਸੂਸ ਹੋਣ ਲੱਗਾ ਕੀ ਸ਼ੇਵੇਂ ਬਾਦਸ਼ਾ ਨੂੰ ਸੱਚੇ ਬਾਦਸ਼ਾ ਕਿਉਂ ਆਖਦੇ ਹਨ ਬਾਦਸ਼ਾ ਕਹਿੰਦਾ ਹੈ ਸਿੱਖਾ ਮੈਂ ਜਮਾ ਤੋਂ ਨਹੀਂ ਬਚਾ ਸਕਦਾ ਜਨਮ ਮਰਨ ਨਹੀਂ ਕੱਟ ਸਕਦਾ ਐਸੀ ਕਿਰਪਾ ਕਰਨ ਵਾਲੇ ਸੱਚੇ ਬਾਦਸ਼ਾ ਦਾ ਡੇਰਾ ਅੱਗੇ ਹੈ ਮੈਂ ਤਾਂ ਕੇਵਲ ਇਸ ਦੁਨੀਆ ਦੇ ਪਦਾਰਥ ਦੇ ਸਕਦਾ ਹਾਂ ਇਹ ਸੁਣ ਕੇ ਬੇਪਰਵਾਹ ਸਿੱਖ ਨੇ ਟਕਾ ਅਤੇ ਕਾਦੀ ਪੰਡ ਚੁੱਕ ਲਈ ਅਤੇ ਗੁਰੂ ਜੀ ਦੇ ਤੰਬੂ ਵਿੱਚ ਚਲਾ ਗਿਆ ਟਕਾ ਤੇ ਕਾ ਦੀ ਪੰਡ ਅੱਗੇ ਰੱਖ ਕੇ ਮੱਥਾ ਟੇਕਿਆ ਅਤੇ ਕਿਹਾ ਸੱਚੇ ਪਾਤਸ਼ਾ ਜਮਾ ਤੋਂ ਬਚਾਉਣਾ ਜਨਮ ਮਰਨ ਕਟਣਾ ਜੀ ਹਜੂਰ ਨੇ ਕਿਹਾ ਸਿਖਾ ਨਾਮ ਜਪਿਆ ਕਰ ਗੁਰੂ ਨਾਨਕ ਤੇਰੀ ਰੱਖਿਆ ਕਰਨਗੇ ਜਹਾਂਗੀਰ ਨੂੰ ਵੀ ਅੱਜ ਪਤਾ ਲੱਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੱਚੇ ਪਾਤਸ਼ਾ ਕਿਉਂ ਕਹਿੰਦੇ ਹਨ ਉਹ ਇਸ ਲੋਕ ਦੀਆਂ ਖੁਸ਼ੀਆਂ ਵੀ ਦਿੰਦੇ ਹਨ ਤੇ ਜਨਮ ਮਰਨ ਵੀ ਘਟਦੇ ਹਨ ਸਾਥ ਸੰਗਤੋਂ ਐ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਦੁਨਿਆਵੀ ਬਾਦਸ਼ਾਹ ਤਨ ਦੌਲਤ ਰਾਜ ਭਾਗ ਆਦੀ ਦੇ ਸਕਦਾ ਹੈ ਪਰ ਜਮਾਤੋਂ ਰਾਖੀ ਨਹੀਂ ਕਰ ਸਕਦਾ ਜਮਾਤੋਂ ਰਾਖੀ ਤਾਂ ਸੱਚਾ ਬਾਦਸ਼ਾਹ ਹੀ ਕਰ ਸਕਦਾ ਹੈ ਸਾਨੂੰ ਸੱਚੇ ਬਾਦਸ਼ਾਹ ਅੱਗੇ ਹੀ ਝੋਲੀ ੱਡਣੀ ਚਾਹੀਦੀ ਹੈ ਜਿਹੜਾ ਲੋਕ ਤੇ ਸੁਖ ਵੀ ਦੇ ਸਕਦਾ ਹੈ ਤੇ ਪਰਲੋਕ ਦੀਆਂ ਦਾਤਾਂ ਵੀ ਦੇ ਸਕਦਾ ਹੈ ਧੰਨਵਾਦ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤਾਂ ਕਿ ਇਦਾਂ ਦੀਆਂ ਹੋਰ ਸਾਖੀਆਂ ਵੀ ਤੁਹਾਨੂੰ ਮਿਲ ਸਕਣ ਵਾਹਿਗੁਰਜੀ ਦਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ